ਕਿਸਾਨ ਦੋਸਤੋ ਪੰਜਾਬ ਸਰਕਾਰ ਨੇ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਜਿਹੜੇ ਕਿਸਾਨ ਝੋਨੇ ਦੀ ਸਿੱਧੀ ਬਜਾਈ ਕਰਨਗੇ ਉਹਨਾਂ ਨੂੰ 1500 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਤਸ਼ਾਹਨ ਰਾਸ਼ੀ ਦੇਣ ਦਾ ਫੈਸਲਾ ਕੀਤਾ ਅ ਇਸ ਦੇ ਵਾਸਤੇ ਚਾਹੀਦਾ ਕੀ ਹੈ ਇਹਦੇ ਵਾਸਤੇ ਕਿਸਾਨ ਨੂੰ ਆਪਣੀ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਲਿੰਕ ਜਾਰੀ ਕੀਤਾ ਗਿਆ ਜਿਹੜਾ ਲਿੰਕ ਨੋਟ ਕਰ ਲਓ agrimachinerypp.com ਇਸ ਲਿੰਕ ਤੇ ਜਾ ਕੇ ਤੁਸੀਂ ਆਪਣੀ ਸਹਿਮਤੀ ਦੇਣੀ ਹੈ ਦੋਸਤੋ ਇਹ ਕੀ ਕੀ ਪੁੱਛਿਆ ਜਾਊਗਾ ਇਹ ਤੁਹਾਨੂੰ ਮੈਂ ਜਾਣ ਦਿੰਦਾ ਜਦੋਂ ਤੁਸੀਂ ਇਹ ਲਿੰਕ ਖੋਲੋਗੇ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਆਪਣਾ ਆਧਾਰ ਨੰਬਰ ਭਰਨਾ ਪਊਗਾ ਆਧਾਰ ਨੰਬਰ ਜਦੋਂ ਤੁਸੀਂ ਭਰੋਗੇ ਤਾਂ ਉਹਦੇ ਤੇ ਤੁਹਾਡੀ ਜਿਹੜੀ ਜਾਣਕਾਰੀ ਆ ਉਹ ਆ ਜਾਊਗੀ ਜਾਣਕਾਰੀ ਉਹੀ ਹੋਊਗੀ ਜਿਹੜੀ ਤੁਸੀਂ ਅਨਾਜ ਖਰੀਦ ਈ ਮੰਡੀ ਕਰਨ ਰਿਪੋਰਟ ਤੇ ਅਪਲੋਡ ਕੀਤੀ ਹੋਈ ਆ ਉਹ ਜਾਣਕਾਰੀ ਖੁੱਲ੍ਹੇ ਆਊਗੀ ਤੇ ਇਹਦੇ ਵਿੱਚ ਤੁਹਾਡੇ ਤੋਂ ਉਹਨਾਂ ਕੁਝ ਸੌਖੀਆਂ ਜਾਂ ਕੁਝ ਗੱਲਾਂ ਪੁੱਛੀਆਂ ਜਾਣਗੀਆਂ ਜਿਵੇਂ ਤੁਹਾਡਾ ਜ਼ਿਲ੍ਹਾ ਕਿਹੜਾ ਪੈਂਦਾ ਹੈ ਕਿਹੜੀ ਜ਼ਮੀਨ ਕਿਹੜੀ ਸਬ ਤਸੀਲ ਤੇ ਤੁਹਾਡੀ ਜ਼ਮੀਨ ਪੈਂਦੀ ਆ ਪਿੰਡ ਖੇਵਟਾ ਨੰਬਰ ਖਸਰਾ ਨੰਬਰ ਤੇ ਜਿਹੜੇ ਕਿੰਨੇ ਰਕਬੇ ਦੇ ਵਿੱਚ ਆਪਾਂ ਸਿੱਧੀ ਬਜਾਈ ਕੀਤੀ ਆ ਉਹਦੀ ਡਿਟੇਲ ਮੰਗੀ ਜਾਊਗੀ ਸੋ ਤੁਸੀਂ ਉਹ ਡਿਟੇਲ ਭਰ ਦੇਣੀ ਆ ਇਹ ਤੁਹਾਡਾ ਉਹ ਸਹਿਮਤੀ ਚਲੀ ਜਾਊਗੀ ਸੋ ਤੁਸੀਂ ਇਹ ਜਾਣਕਾਰੀ ਜਲਦ ਤੋਂ ਜਲਦ ਭਰ ਦਿਓ ਇਸ ਲਿੰਕ ਦੇ ਉੱਤੇ ਜਾ ਕੇ ਤੇ ਤੁਸੀਂ 30 ਜੂਨ 2024 ਤੱਕ ਇਹ ਜਿਹੜੀ ਜਾਣਕਾਰੀ ਭਰ ਸਕਦੇ ਹੋ ਜਾਂ ਤੁਸੀਂ ਐਡਿਟ ਵੀ ਕਰ ਸਕਦੇ ਹੈਗੇ ਹੋ ਸੋ ਦੋਸਤੋ ਇਹਦੇ ਬਾਰੇ ਪੰਜਾਬ ਸਰਕਾਰ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਨਮਾਇੰਦੇ ਨੇ ਉਹ ਤੁਹਾਡੀ ਵੈਰੀਫਿਕੇਸ਼ਨ ਕਰਨ ਵਾਸਤੇ ਤਸਦੀਕ ਕਰਨ ਵਾਸਤੇ 30 ਜੂਨ ਤੋਂ ਲੈ ਕੇ 15 ਜੁਲਾਈ ਤੱਕ ਤੁਹਾਡੇ ਖੇਤਾਂ ਦੇ ਵਿੱਚ ਵੀ ਚੱਕਰ ਮਾਰ ਸਕਦੇ ਆ ਸੋ ਤੁਹਾਨੂੰ ਬੇਨਤੀ ਹੈਗੀ ਹੈ ਕਿ ਅਗਰ ਤੁਹਾਨੂੰ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਹੈ ਰਿਗਾਰਡਿੰਗ ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ ਜਿਹੜੇ ਖੇਤੀਬਾੜੀ ਦਫ਼ਤਰ ਨੇ ਤੇ ਜਾਂ ਜਿਹੜੇ ਬਲਾਕ ਲੈਵਲ ਤੇ ਜਿਹੜੇ ਖੇਤੀਬਾੜੀ ਵਿਭਾਗ ਦੇ ਦਫ਼ਤਰ ਹੈਗੇ ਨੇ ਤੁਸੀਂ ਉਹਨਾਂ ਦੀ ਇਨਫੋਰਮੇਸ਼ਨ ਤੁਸੀਂ ਲੈ ਸਕਦੇ ਹੋ ਇਹ ਇਹ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਇਹ ਯੋਜਨਾ ਹੈਗੀ ਆ ਇਹਦੀ ਜਿਹੜੀ ਡਿਟੇਲ ਵਾਤੇ ਤੁਹਾਡੇ ਜ਼ਿਲ੍ਹਾ ਵਾਈਜ਼ ਯੋਜਨਾ ਤੁਸੀਂ ਕਿੰਨਾ ਨਾਲ ਕੰਟੈਕਟ ਕਰ ਸਕਦੇ ਹੋ ਇਹ ਅਸੀਂ ਇੱਥੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਇਨਫੋਰਮੇਸ਼ਨ ਪਾ ਦਿੰਨੇ ਆ ਸੋ ਦੋਸਤੋ ਬਹੁਤ ਵਧੀਆ ਇਹ ਹੈਗੀ ਆ ਝੋਨੇ ਦੀ ਜੇ ਆਪਾਂ ਸਿੱਧੀ ਬਿਜਾਈ ਕਰਾਂਗੇ ਤੇ ਇਹਦੇ ਨਾਲ ਜਿਹੜਾ ਸਾਡੇ ਧਰਤੀ ਹੇਠਲਾ ਪਾਣੀ ਹੈਗਾ ਵਾ ਉਹ ហេਠਾਂ ਜਾਣ ਤੋਂ ਅਸੀਂ بچਾ ਸਕਦੇ ਹਾਂ ਚੋਨੇ ਦੇ ਨਾਲ ਜਿਹੜਾ ਸਾਡਾ ਇਹਨਾਂ ਪਾਣੀ ਵੇਸ ਜਾਂਦਾ ਉਹਨੂੰ ਪਾਣੀ ਲਾਉਣ ਵਾਸਤੇ ਉਹ ਤੋਂ ਬਚਾ ਕੇ ਅਸੀਂ ਆਪਣੇ ਆਲੇ ਦੁਆਲੇ ਨੂੰ ਵਾਤਾਵਰਣ ਨੂੰ ਆਪਣੀ ਧਰਤੀ ਨੂੰ ਬਚਾਉਣ ਦੇ ਵਿੱਚ ਆਪਾਂ ਯੋਗਦਾਨ ਪਾ ਸਕਦੇ ਹਾਂ ਸੋ ਦੋਸਤੋ ਆਓ ਇਹ ਜਿਹੜੀ ਪੰਜਾਬ ਸਰਕਾਰ ਦੀ ਇੱਕ ਨਵੀਂ ਯੋਜਨਾ ਹੈਗੀ ਆ ਆਪਾਂ ਇਹਦਾ ਲਾਭ ਲਈਏ ਬਹੁਤ ਬਹੁਤ ਧੰਨਵਾਦ